ਹਾਂਜੀ ਬਾਈ, ਕੀ ਹਾਲ ਨੇ ਸਾਰੇ ਭਰਾਵਾਂ ਦੇ? ਸਵਾਗਤ ਆ ਬਾਈ ਤੁਹਾਡਾ Pendu saunk ਚੈਨਲ ਤੇ। ਅੱਜ ਦਿਖਾਉਣੇ ਬਈ ਆਪਾਂ ਤੁਹਾਨੂੰ ਘਰ ਦੇ ਜਾਨਵਰ। ਦੋ ਤਾਂ ਬਈ ਆਸੇ ਆਪਣੇ ਕੋਲੇ ਚੁਰਚਰੇ, ਚਕੋਰਾਂ ਵੀ ਕਹਿ ਦਿੰਦੇ ਇਹਨਾਂ ਨੂੰ। ਇਹ ਕੱਟ ਕਰੀਆਂ ਹੋਈਆਂ ਸੀਗੀਆਂ ਜਦੋਂ ਆਪਾਂ ਲਿਆਤੀਆਂ ਨੇ, ਹੁਣ ਆਈ ਜਾਂਦੇ ਇਹਨਾਂ ਦੇ ਖੰਭ। ਇੱਕ ਆਹ ਮੁਰਗੀ ਬਿਠਾ ਰੱਖੀ ਆਪਾਂ ਨੇ ਸੇਵਾ ਤੇ। ਤੇ ਆਹ ਦੇਖੋ ਬਈ ਆਪਣੇ ਕਬੂਤਰ, ਇਹ ਆਂਡੇ ਲਾਈ ਬੈਠੇ ਨੇ। ਆਹ ਭੂਰੀ ਕਬੂਤਰੀ ਆ, ਉਹ ਸਿਲਵਰ ਆ ਤੇ ਆਹ ਕਾਲਾ। ਇਹਦੇ ਨਾਲ ਦੀ ਕਬੂਤਰੀ ਬਾਹਰ ਫਿਰਦੀ ਹੋਣੀ। ਆਹ ਸੀ ਆਪਣਾ ਕੁੱਕੜ ਤੇ ਆਹ ਆਪਣੀਆਂ ਮੁਰਗੀਆਂ ਨੇ, ਕਾਲੀ, ਸਲੇਟੀ, ਇੱਕ ਆਹ ਆ ਗਈ ਬਦਾਮੀ ਪੀਲੀ, ਆਹ ਆਪਣਾ ਪੱਠਾ। ਇੱਕ ਆਹ ਸੀ ਆਪਣੀ ਪੱਠੀ, ਇੱਕ ਆਹ ਸੀ ਆਪਣੀ ਸਲੇਟੀ ਕੁਕੜੀ ਵੱਡੀ। ਆਹ ਫਿਰਦਾ ਆਪਣਾ ਬੱਕਰਾ ਤੇ ਆਹ ਬੱਕਰੀਆਂ ਖਾਈ ਜਾਂਦੀਆਂ ਨੇ ਕੱਖ। ਇੱਕ ਆਹ ਫਿਰਦੀ ਆ ਪੱਠੀ, ਇੱਕ ਕੁੱਕੜ ਆਪਣਾ ਬਾਹਰ ਫਿਰਦਾ, ਇਹ ਬਿਮਾਰ ਹੋ ਰਿਹਾ ਥੋੜ੍ਹਾ ਜਿਹਾ। ਤੇ ਦੋ ਪੱਠੇ ਇੱਧਰ ਨੇ। ਆਹ ਬੈਠੀ ਆ ਕਬੂਤਰੀ ਦੂਜੀ। ਆਹ ਦੇਖੋ ਬਈ ਮੁਰਗਾ ਆਪਣਾ, ਇਹ ਆਪਾਂ ਤਿਆਰ ਕਰਾਂਗੇ ਬਾਜੀ ਖਾਤਰ। ਇੱਕ ਆਹ ਫਿਰਦਾ ਅੰਦਰ ਬੈਠਾ। ਆਇਆ ਬਈ ਬਾ ਇਹਦਾ ਛੋਟੀ ਉਮਰ ਹੀ ਹਾਲੇ ਦੀ, ਮੁਰਗੀਆਂ ਨਾਲ ਕ੍ਰਾਸ ਕਰਦੇ ਤਾਂ ਕਰਕੇ ਹੱਡ ਕਰ ਰੱਖਿਆ ਸੀਗਾ। ਹੁਣ ਇਹਨੂੰ ਬਾਹਰ ਛੱਡ ਦਾਂਗੇ ਇਕੱਲੇ ਨੂੰ। ਤੇ ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ, ਆਪਾਂ ਹੋਰ ਜਾਨਵਰ ਵੀ ਲਿਆਵਾਂਗੇ ਨਵੇਂ ਤੋਂ ਨਵੇਂ। ਜੇ ਉਹ ਖੁੱਡੇ ਪਾ ਲਈਏ, ਪਹਿਲਾਂ ਤਿਆਰ ਕਰ ਲਈਏ। ਜੇ ਕਿਸੇ ਭਰਾ ਨੇ ਕੋਈ ਟਰੀਟਮੈਂਟ ਪੁੱਛਣਾ ਹੁੰਦਾ, ਆਪਾਂ ਨੂੰ ਕਮੈਂਟ ਕਰਦੇ, ਦੱਸਿਆ ਕਰਾਂਗੇ ਆਪਾਂ। ਕੋਈ ਵੀ ਚੀਜ਼ ਪੁੱਛਣੀ ਹੁੰਦੀ ਆ।
ਆਹ ਦੇਖੋ ਆਪਣੀਆਂ ਬੱਕਰੀਆਂ। ਟਰੀਟਮੈਂਟ ਦੀ ਵੀ ਵੀਡੀਓ ਪਾਵਾਂਗੇ ਆਪਾਂ ਇੱਕ ਅੱਡ ਤੋਂ। ਇੱਕ ਆਹ ਬੈਠੀ ਆਪਣੀ ਪੱਠ ਛੋਟੀ ਜੀ, ਤਿੰਨ ਚਾਰ ਦਿਨਾਂ ਦੀ ਆ ਹਲੇ। ਚੈਨਲ ਨੂੰ ਕਰ ਲਿਓ ਬਾਈ ਆਪਣੇ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ। ਆਪਾਂ ਡੇਲੀ ਬਲੌਗ ਪਾਇਆ ਕਰਾਂਗੇ ਆਪਣੇ ਇੱਥੋਂ ਦਾ ਮੁਰਗਿਆਂ ਦਾ, ਜਿੱਦਾਂ ਇਹਦੇ ਬੱਚੇ ਨਿਕਲੇ ਉਦੋਂ ਵੀ ਦਿਖਾਵਾਂਗੇ। ਤੇ ਕੱਲ੍ਹ ਨੂੰ ਇੱਕ ਨਵਾਂ ਕੁੱਕੜ ਲਿਆਉਣਾ, ਉਹਦੀ ਵੀ ਤੁਹਾਨੂੰ ਪਾਵਾਂਗੇ ਬਲੌਗ 'ਚ। ਰਾਖੀ ਨੂੰ ਬਹੁਤ ਵਧੀਆ ਨੇ ਇਹ ਚੁਰਚਰੇ। ਨਵੇਂ ਬੰਦਾ ਆਉਂਦਾ ਜਾਂ ਕੋਈ ਕੁੱਤਾ ਬਿੱਲਾ ਆਉਂਦਾ ਤਾਂ ਇਹ ਰੌਲਾ ਪਾਉਂਦੇ ਪਾ ਦਿੰਦੇ ਆ।